ਬਾਬਾ ਦੀਪ ਸਿੰਘ ਦੇ ਵਾਲੇ ਬਾਬਾ ਸੰਤ ਦੇ ਆਵੇ ਦਾ ਫਤਿਹ ਪਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਿਆਰਿਓ।
ਜੀ ਬਾਬਾ ਜੀ, ਅੱਜ ਜਿਹੜੀ ਜਿੱਥੇ ਤੁਸੀਂ ਡੇਰਾ ਲਗਾਇਆ ਵਾ, ਛਾਉਣੀ ਹੈ ਜਿਹੜੀ ਤੁਹਾਡੀ ਹੈ, ਇਹ ਕਿਹੜੀ ਜਗ੍ਹਾ ਵਾ ਜੀ ਇਹ?
ਇਹ ਬਾਬਾ ਜੀ, ਇਹ ਕੁਟੀਆ ਸਾਹਿਬ ਆ, ਬਾਬਾ ਕੁਲਵਿੰਦਰ ਸਿੰਘ ਜੀ ਰਹਿੰਦੇ ਆ, ਮੰਗਲੀ ਪਿੰਡ ਆ ਜੀ। ਤੇ ਇੱਥੇ ਬਾਬਾ ਜੀ ਕੋਲੇ ਫੌਜਾਂ ਨੇ ਉਤਾਰਾ ਕਰਿਆ। ਉਹ ਫੌਜਾਂ ਦਾ ਮਕਸਦ ਆ ਇਹ, ਜਿਵੇਂ ਤੁਸੀਂ ਬੱਚੇ ਦੇਖ ਰਹੇ ਹੋ ਘੋੜ ਸਵਾਰੀ ਕਰ ਰਹੇ ਆ, ਸ਼ਸਤਰ ਵਿੱਦਿਆ ਸਿੱਖ ਰਹੇ ਆ, ਆਪਣੇ ਪੰਥ ਦੇ ਨਾਲ, ਆਪਣੇ ਗੁਰੂ ਸਾਹਿਬ ਦੇ ਨਾਲ ਜੁੜ ਰਹੇ ਆ।
ਜੀ। ਜੀ।
ਸਾਡਾ ਇਹ ਮਨੋਰਥ ਆ, ਸਾਡਾ ਇਹੀ ਮਤਲਬ ਮਹਾਰਾਜ ਨੇ ਸਾਹਿਬਜ਼ਾਦਿਆਂ ਨੂੰ ਪੁੱਛਿਆ ਸੀ ਮੁਗਲਾਂ ਨੇ ਉਸ ਸਮੇਂ, ਜੇ ਸਾਹਿਬਜ਼ਾਦਿਓ ਚਲੋ ਤੁਹਾਨੂੰ ਅਸੀਂ ਰਿਹਾ ਕਰ ਦਿੱਤਾ ਜਾਵੇ, ਤਰਸ ਕਰ ਲਿਆ ਜਾਵੇ ਤੁਹਾਡੇ ਤੇ, ਤਾਂ ਤੁਸੀਂ ਕੀ ਕਰੋਗੇ? ਉਹ ਸਾਹਿਬਜ਼ਾਦਿਆਂ ਨੇ ਜਵਾਬ ਦਿੱਤਾ ਜੀ ਕਿ ਅਸੀਂ ਫਿਰ ਫੌਜਾਂ ਇਕੱਠੀਆਂ ਕਰਕੇ ਸੱਚ ਤੇ ਜੋ ਝੂਠ ਦੀ ਲੜਾਈ ਆ, ਅਸੀਂ ਝੂਠ ਦੇ ਉੱਤੇ ਫਿਰ ਮੂੰਹ ਤੋੜ ਦਾ ਜਵਾਬ ਦੇਵਾਂਗੇ, ਹਮਲਾ ਕਰਾਂਗੇ। ਤਾਂ ਇਹ ਉਹ ਮਹਾਰਾਜ ਦੀਆਂ ਫੌਜਾਂ ਨੇ ਤਿਆਰ ਹੋ ਰਹੀਆਂ ਅੱਗੇ ਦੀ ਅੱਗੇ, ਜਿਵੇਂ ਦੀ ਜਿਵੇਂ ਕਹਿ ਲਓ ਪ੍ਰਚਾਰ ਹੋ ਰਿਹਾ ਵੀ ਲੋਕ ਈਸਾਈ ਬਣ ਰਹੇ ਆ ਜਾਂ ਲੋਕ ਧਰਮ ਨੂੰ ਛੱਡ ਰਹੇ ਆ, ਕਿਤੇ ਨਾ ਕਿਤੇ ਲੋਕ ਮਹਾਰਾਜ ਨਾਲ ਜੁੜ ਵੀ ਰਹੇ ਆ। ਤੇ ਖਾਲਸਾ ਜਿਹੜਾ ਮਹਾਰਾਜ ਨੇ 1.25-1.25 ਲੱਖ ਨਾਲ ਕੱਲੇ ਕੱਲੇ ਨੂੰ ਲੜਾਇਆ, ਉਹ ਕਹਿੰਦੇ ਜੀਵਤ ਕਈ ਹਜ਼ਾਰ। ਇਹ ਮਹਾਰਾਜ ਦੇ ਬਹੁਤ ਦਿਖਣ ਨੂੰ ਘੱਟ ਨੇ, ਪਰ ਪਿੰਡਾਂ ਦੇ ਵਿੱਚ ਬਹੁਤ ਗੁਰਸਿੱਖੀ ਨਾਲ ਪਿਆਰ ਕਰਨ ਵਾਲੇ, ਜਿਵੇਂ ਬਾਬਾ ਜੀ ਨੇ ਸਾਨੂੰ ਪ੍ਰਚਾਰ ਕਰਨ ਦਾ ਇਹ ਮਤਲਬ ਪੰਥ ਨੂੰ ਤੋਰਿਆ ਮਹਾਰਾਜ ਨੇ।
ਅੱਛਾ ਜੀ।
ਪੰਥ ਨੂੰ ਤੋਰਿਆ। ਇਹ ਚੱਲਦਾ ਵਹੀਰ ਚੱਕਰਵਰਤੀ ਆ, ਅੱਜ ਇੱਥੇ ਆ, ਕੱਲ ਪਤਾ ਨਹੀਂ ਇਹਨਾਂ ਨੇ ਅਗਲੇ ਕਿਤੇ ਟਿਕਾਣਾ ਕਰਨਾ। ਤਾਂ ਇਹ ਪੰਥ ਦਾ ਪ੍ਰਚਾਰ ਕਰਨ ਲਈ, ਇਹ ਅਸੀਂ ਪ੍ਰਚਾਰ ਕਰਨ ਲਈ ਉਹ ਜੰਮਿਆ। ਜਿੰਨੇ ਬਾਣੇ ਵਾਲੇ ਸਿੰਘ ਨੇ ਨਾ, ਇਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਡੀ ਮਤਲਬ ਘਰ ਆ ਆਪਣਾ ਨਿੱਜੀ, ਇਹਨਾਂ ਦੀ ਪ੍ਰਾਪਰਟੀ ਆ। ਔਰ ਚਲੋ ਮਹਾਰਾਜ ਸੱਚੇ ਪਾਤਸ਼ਾਹ ਦੀ ਪਿੱਛੇ ਬਜ਼ੁਰਗਾਂ ਦੀ ਪੁਰਾਤਨ ਸੇਵਾ ਸੀਗੀ, ਉਹੀ ਉਹਨਾਂ ਦੀ ਸੇਵਾ ਨੇ ਫਿਰ ਕਹਿ ਲਓ ਕਿਤੇ ਨਾ ਕਿਤੇ ਉਹੀ ਕਹਿ ਲਓ ਵੀ ਫਿਰ ਜੰਗਲਾਂ 'ਚ ਮੰਗਲ ਲਾ ਤੇ ਉਤਾਰੇ ਕਰ ਲਏ ਫੌਜਾਂ ਨੇ। ਇਹ ਕਿਤੇ ਨਾ ਕਿਤੇ ਦੇਖੋ ਵੀ ਲੰਗਰ ਲਾ ਤੇ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਹਰਜਸ ਹੋ ਗਿਆ ਤੇ ਇਹ ਜੰਗਲਾਂ 'ਚ ਮੰਗਲ ਇਸ ਕਰਕੇ ਲਾਏ ਆ ਕਿ ਅਸੀਂ ਚਾਹੁੰਦੇ ਆ ਵੀ ਪੁਰਾਤਨਤਾ ਨਾਲ ਜੁੜਨ ਸਿੰਘ। ਸਿੰਘ ਅੱਜ ਅੰਮ੍ਰਿਤਧਾਰੀ ਤਾਂ ਹੈਗੇ ਆ, ਪਰ ਉਹਨਾਂ ਕੋਲੇ ਬਾਣਾ ਨਹੀਂ ਹੈਗਾ। ਕਹਿ ਲਾ ਉਹਨਾਂ ਨੂੰ ਕਿਤੇ ਵੀ ਫੜ ਕੇ ਕੋਈ ਵੀ ਢਾਹ ਲੈਂਦਾ। ਕਦੇ ਨਿਹੰਗ ਸਿੰਘ ਤਿਆਰ ਬਰ ਤਿਆਰ ਨੂੰ ਦੇਖਿਆ ਕਦੇ ਕਿਸੇ ਨੇ ਹੱਥ ਪਾ ਕੇ ਜਾਂ ਉਹਨਾਂ ਦੇ ਨਾਲ ਕੋਈ ਉਹਨਾਂ ਦੀ? ਹਾਂ ਠੀਕ ਆ, ਮੈਂ ਮੰਨਦਾ ਜੇ ਕੋਈ ਮਾੜਾ ਅਨਸਰ ਆ, ਉਹਨਾਂ ਦੀ ਸਰਕਾਰ ਧੱਕੇਸ਼ਾਹੀ ਕਰਦੀ ਆ, ਮੰਨਦਾ ਮੈਂ ਇਸ ਗੱਲ ਨੂੰ। ਪਰ ਇਹ ਆ ਵੀ ਜਿਹੜਾ ਮਹਾਰਾਜ ਨੇ ਖਾਲਸਾ ਤਿਆਰ ਬਰ ਤਿਆਰ, ਇਹ ਉਹੀ ਰੋਹ ਰੀਤ ਆ ਮਹਾਰਾਜ ਦੀ, ਚਲਾ ਰਹੇ ਆ, ਦਿਖਾ ਰਹੇ ਆ, ਸੰਗਤ ਅੱਗੋਂ ਪ੍ਰੇਰਿਤ ਹੋ ਰਹੀ ਆ। ਬੱਚੇ ਛੋਟੇ ਛੋਟੇ ਬੱਚੇ ਆ, ਤੁਸੀਂ ਮੇਰੇ ਨਾਲੋਂ ਮੇਰੇ ਹਿਸਾਬ ਨਾਲ ਇਹ ਵੱਧ ਜਾਣਦੇ ਆ।
ਜੇ ਤੁਸੀਂ ਇਹਨਾਂ ਨੂੰ ਕੁਝ ਸਵਾਲ ਕਰੋਗੇ ਨਾ, ਕੁਝ ਪੁੱਛੋਗੇ, ਮੈਨੂੰ ਲੱਗਦਾ ਮੇਰੇ ਨਾਲ ਵਧੀਆ ਇਹ ਵਧੀਆ ਜਵਾਬ ਦੇਣਗੇ। ਤਾਂ ਇਹ ਸਾਡੀ ਕਮਾਈ ਆ ਬਾਬਾ ਜੀ, ਇਹ ਜਿਹੜੇ ਬੱਚੇ ਅੱਗੋਂ ਤਿਆਰ ਹੋ ਰਹੇ ਆ, ਅਸੀਂ ਇਹਨੂੰ ਆਪਣੀ ਕਮਾਈ ਸਮਝਦੇ ਆ।
ਕਿਸ ਤਰ੍ਹਾਂ ਦੇਖਦੇ ਹੋ ਬਾਬਾ ਜੀ, ਜਿਵੇਂ ਹੁਣ ਲਾ ਲਓ ਇੱਥੇ ਪਿਆਰੇ ਨੇ ਤੇ ਹੋਰ ਵੀ ਲੋਕ ਘਰਾਂ ਦੇ ਵਿੱਚ ਜਿਹੜੇ ਬੈਠੇ ਨੇ, ਆਮ ਬੰਦੇ ਬੈਠੇ, ਲੜਕੇ ਬੈਠੇ, ਲੜਕੀਆਂ ਬੈਠੀਆਂ ਨੇ, ਲੇਕਿਨ ਉਹ ਗਲਤ ਰਸਤੇ ਤੇ ਜਾ ਰਹੇ ਨੇ, ਕੋਈ ਨਸ਼ੇ ਦੇ ਆਦੀ ਹੋਇਆ, ਕੋਈ ਵੀਡੀਓ ਟਿਕਟੋਕ ਤੇ ਬਣਾ ਰਿਹਾ ਵਾ, ਉਹਦੇ ਬਾਰੇ ਕੀ ਕਹੋਗੇ?
ਹਾਂਜੀ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ, ਪਿੰਡ ਪਿੰਡ, ਸ਼ਹਿਰ ਸ਼ਹਿਰ, ਜਿੱਥੇ ਵੀ ਜਾਂਦੇ ਹਾਂ, ਪ੍ਰਚਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਦਲਦਾ ਜੀਵਨ, ਪ੍ਰਚਾਰ ਦਾ ਬਹੁਤ ਅਸਰ ਹੁੰਦਾ। ਪਰ ਗੱਲ ਇਹ ਆ ਨਾ ਵੀ ਜਿਹੜੀ ਚੀਜ਼, ਚੰਗੀ ਚੀਜ਼ ਨੂੰ ਕੋਈ ਦੇਖਣਾ ਨਹੀਂ ਚਾਹੁੰਦਾ, ਉਹ ਕਲਯੁੱਗ ਆ। ਤੁਸੀਂ ਕੋਈ ਚੰਗੀ ਚੀਜ਼ ਲਿਆਓ, ਉਹਨੂੰ ਅਗਲਾ ਨਹੀਂ ਦੇਖੂਗਾ। ਕੋਈ ਮਾੜੇ ਜੇ ਕੋਈ ਪਿੱਛੇ ਜਿਹੇ ਵੀ ਪਿੱਛੇ ਵਾਦ ਵਿਵਾਦ ਚੱਲਿਆ, ਕਿੰਨੀਆਂ ਗੱਲਾਂ ਚੱਲੀਆਂ ਟਿਕਟੋਕ ਤੇ, ਕੁੜੀਆਂ ਸਾਡੀਆਂ, ਧੀਆਂ ਸਾਡੀਆਂ, ਭੈਣਾਂ। ਅਸੀਂ ਸਿੰਘ ਤਾਂ ਤਿਆਰ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਸਾਨੂੰ ਵਾਰਸਾਂ ਸਾਡੀਆਂ ਮਾਈ ਭਾਗੋ, ਜਿਵੇਂ ਸਾਡੀ ਮਾਤਾ ਜੀ ਦੇਖੋ ਤਿਆਰ ਬਰ ਤਿਆਰ ਨੇ, ਇਹੋ ਜਿਹੀਆਂ ਸਾਨੂੰ ਮਾਈਆਂ ਭੈਣਾਂ, ਇਹ ਪ੍ਰਚਾਰ ਦਾ ਜਾਣੀ ਕਿ ਅਸਰ ਹੋ ਰਿਹਾ। ਇਹੋ ਜਿਹੀ ਗੱਲ ਨਹੀਂ ਕਿ ਪ੍ਰਚਾਰ ਦਾ ਅਸਰ ਨਹੀਂ ਹੋ ਰਿਹਾ, ਅੱਗੋਂ ਫੌਜਾਂ ਸਾਜ ਰਹੀਆਂ। ਸਾਡਾ ਤਾਂ ਇਹੀ ਸੰਦੇਸ਼ ਆ ਵੀ ਆਪਣੇ ਗੁਰੂ ਨਾਲ ਜੁੜੋ। ਗੁਰੂ ਸਾਹਿਬ ਨੇ ਆਪਣੇ ਚਾਰ ਸਾਹਿਬਜ਼ਾਦੇ ਸਾਡੇ ਉੱਤੋਂ ਵਾਰਤੇ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸੰਦੇਸ਼ ਦਿੱਤਾ। ਇੱਥੇ ਉਹ ਸਮਾਂ ਇਹੋ ਜਿਹਾ ਸੀ ਜਿੱਥੇ ਕੋਈ ਘੋੜੇ ਤੇ ਨਹੀਂ ਸੀ ਚੜ੍ਹਨ ਦਿੰਦਾ। ਆਹ ਦੇਖੋ, ਮਹਾਰਾਜ ਸੱਚੇ ਪਾਤਸ਼ਾਹ ਨੇ, ਆਪਾਂ ਅੱਜ ਵੀ ਕਹਿੰਦੇ ਮਹਿੰਗੀ ਤੋਂ ਮਹਿੰਗੀ ਗੱਡੀ ਲੈ ਕੇ ਇੱਥੋਂ ਰੋਡ ਤੋਂ ਲੰਘ ਜਾਓ, ਕੋਈ ਧਿਆਨ ਨਹੀਂ ਦਊਗਾ, ਪਰ ਤੁਸੀਂ ਘੋੜਾ ਲੈ ਕੇ ਲੰਘੋਗੇ ਨਾ, ਮਹਾਰਾਜ ਨੇ ਕਿੰਨੀਆਂ ਵਡਿਆਈਆਂ ਆਪਾਂ ਨੂੰ ਦਿੱਤੀਆਂ ਬਾਬਾ ਜੀ।
ਲੋਕ ਖੜ ਖੜ ਕੇ ਦੇਖਣਗੇ।
ਬਾਬਾ ਜੀ, ਜੇ ਆਪਾਂ ਇਤਿਹਾਸ ਦੇਖੀਏ ਆਪਣੇ ਸਿੱਖ ਕੌਮ ਦਾ, ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਤੇ ਹਮਲਾ ਕੀਤਾ ਸੀਗਾ ਤੇ ਉਦੋਂ ਹਿੰਦੂਆਂ ਦੀ ਧੀਆਂ ਭੈਣਾਂ ਨੂੰ ਹੈਗਾ ਬੰਨ੍ਹ ਕੇ ਮਤਲਬ ਜੋ ਲੈ ਕੇ ਜਾਣ ਲੱਗੇ ਸੀਗੇ ਤੇ ਸਾਡੇ ਜਿਹੜੇ ਸਿੰਘਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਰਿਹਾ ਕਰਵਾਇਆ ਸੀਗਾ।
ਜੀ।
ਲੇਕਿਨ ਜੇ ਆਪਾਂ ਅੱਜ ਦੀ ਗੱਲ ਕਰੀਏ, ਕੁਝ ਡੇਰਾ ਜਿਵੇਂ ਮੁੱਲਾਂਪੁਰ ਕੋਲੇ ਇੱਕ ਹੈਗਾ ਤਲਵੰਡੀ ਹੈਗਾ ਪਿੰਡ ਦੇ ਵਿੱਚ ਡੇਰਾ ਸ਼ੰਕਰਾਨੰਦ, ਉਹਦੇ ਤੇ ਇਲਜ਼ਾਮ ਲੱਗਿਆ ਕਿ ਉਹ ਧੀਆਂ ਭੈਣਾਂ ਨਾਲ ਸ਼ੋਸ਼ਣ ਕੀਤਾ, ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਸੁਣਿਆ ਸੀ। ਹਰ ਇੱਕ ਉਸ ਬੰਦੇ ਦੇ ਅਸੀਂ ਬਰਖਲਾਫ ਆ ਜਿਹੜਾ ਬੰਦਾ ਗਲਤ ਅਨਸਰ ਆ, ਉਹ ਭਾਵੇਂ ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ ਹੋਵੇ, ਇਹ ਕੋਈ ਮੈਟਰ ਨਹੀਂ ਕਰਦੀ ਕੋਈ ਵੀ ਗੱਲ। ਬਾਕੀ ਰਹੀ ਧੀਆਂ ਭੈਣਾਂ ਦੀ ਗੱਲ, ਉਹਨਾਂ ਲਈ ਖਾਲਸਾ ਸਦਾ ਹੀ ਪੁਰਾਤਨ ਕਾਲ ਸਮੇਂ ਤੋਂ, ਜਦੋਂ ਕਹਿੰਦੇ ਸਿੰਘਾਂ ਦੇ 12 ਵੱਜਦੇ ਸੀ, ਉਦੋਂ ਤੋਂ ਹੀ ਸਿੰਘਾਂ ਨੇ ਆਪਣੇ ਮੋਢਿਆਂ ਦੇ ਉੱਤੇ ਭਾਰ ਚੱਕਿਆ। ਧੀ ਭਾਵੇਂ ਹਿੰਦੂ ਦੀ ਹੋਵੇ, ਭਾਵੇਂ ਮੁਸਲਮਾਨ ਦੀ, ਭਾਵੇਂ ਸਿੱਖ ਦੀ, ਭਾਵੇਂ ਈਸਾਈ ਦੀ, ਅਸੀਂ ਉਹਨੂੰ ਆਪਣੀ ਧੀ ਸਮਝਦੇ ਹਾਂ। ਅਸੀਂ ਕਈ ਇਹੋ ਜਿਹੇ ਕਾਰਜ ਕਰ ਵੀ ਚੁੱਕੇ ਹਾਂ ਜਿਹੜੇ ਕਿ ਜਿਵੇਂ ਹੁਣ ਆਪਾਂ ਅੱਜ ਇੰਟਰਵਿਊ ਕਰ ਰਹੇ ਹਾਂ, ਉਹਦੀ ਕੋਈ ਮਤਲਬ ਹੈ ਨਹੀਂ ਪਛਾਣ, ਪਰ ਇਹ ਆ ਵੀ ਅਸੀਂ ਤੇ ਉਹਨਾਂ ਧੀਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ, ਤੁਸੀਂ ਸਾਡੇ ਨਾਲ ਸੰਪਰਕ ਕਰੋ, ਪਰ ਤੁਸੀਂ ਵੀ ਕਿਤੇ ਨਾ ਕਿਤੇ ਆਪਣਾ ਕਿਰਦਾਰ ਨੂੰ ਪਛਾਣੋ, ਤੁਸੀਂ ਪਿੱਛੋਂ ਵਾਰਸਾਂ ਕਿਹਨਾਂ ਦੀਆਂ। ਸਾਡਾ ਇਹ ਜੇ ਭਾਰਤ ਦੀ ਵੀ ਗੱਲ ਕਰੀਏ, ਇਹਨੂੰ ਭਾਰਤ ਦੇਸ਼ ਕਹਿੰਦੇ ਆ, ਇਹਦੀ ਵੀ ਸੰਸਕ੍ਰਿਤੀ ਇੰਨੀ ਵਧੀਆ ਸੀ, ਪਿੱਛੋਂ ਪਿਛੋਕੜ ਵਧੀਆ ਸੀ। ਅਸੀਂ ਕਿਸੇ ਧਰਮ ਦੇ ਬਰਖਲਾਫ ਨਹੀਂ ਹੈਗੇ, ਤਾਂ ਸਾਰਿਆਂ ਨੂੰ ਹੀ ਪਿਆਰ ਕਰਦੇ ਹਾਂ ਬਾਬਾ ਜੀ।
ਜਿਹੜੇ ਗਲਤ ਅਨਸਰ ਨੇ, ਉਹ ਕੋਈ ਵੀ ਕਿਸੇ ਵੀ ਧਰਮ ਦੇ ਹੋ ਸਕਦੇ ਆ, ਅਸੀਂ ਉਹਨਾਂ ਦੇ ਬਰਖਲਾਫ ਆ।
ਕੀ ਤੁਸੀਂ ਹੁਣ ਉਹਨਾਂ ਹੈਗੇ ਕੁੜੀਆਂ ਦੇ ਨਾਲ ਹੈਗੇ ਖੜੇ ਹੋ ਉਹਨਾਂ ਦੇ
ਹਾਂ, ਬਿਲਕੁਲ ਬਿਲਕੁਲ। ਜੇ ਉਹਨਾਂ ਬੱਚਿਆਂ ਨੂੰ ਕਿਤੇ ਵੀ ਸਾਡੀ ਲੋੜ ਪੈਂਦੀ ਆ, ਸਾਡੀ ਜਥੇਬੰਦੀ ਆ, ਅਸੀਂ ਖੜੇ ਆ। ਸਾਡੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਲੈਣ, ਅਸੀਂ ਉਹਨਾਂ ਦੇ ਨਾਲ ਐ ਜਾਣੀ ਕਿ ਉਹ ਧੀਆਂ ਨਹੀਂ, ਉਹਨਾਂ ਤੋਂ ਬਾਅਦ ਕੋਈ ਵੀ ਕਿਸੇ ਵੀ ਧਰਮ ਦੀ ਧੀ ਹੋ ਸਕਦੀ ਆ, ਉਹ ਸਾਡੀ ਭੈਣ ਆ, ਸਾਡੀ ਧੀ ਆ, ਅਸੀਂ ਨਾਲ ਐ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸਰਕਾਰੀ ਦਰਬਾਰੇ ਵੀ ਤੁਹਾਡੀ ਨਹੀਂ ਸੁਣੀ ਜਾਂਦੀ, ਅਸੀਂ ਸੁਣਵਾਈ ਕਰਵਾਵਾਂਗੇ। ਅਸੀਂ ਹੰਕਾਰ ਨਹੀਂ ਕਰਦੇ। ਅਕਾਲ ਪੁਰਖ ਕੀ ਫੌਜ ਆ ਇਹ, ਅਕਾਲ ਪੁਰਖ ਕੀ ਫੌਜ।